ਸਤਿ ਸ੍ਰੀ ਅਕਾਲ ਜੀ, ਤੁਹਾਡਾ ਸਵਾਗਤ ਹੈ ਨਵੇਂ ਵਲੌਗ ਦੇ ਵਿੱਚ। ਲਾਈਕ ਕਰ ਦਿਓ, ਕਮੈਂਟ ਕਰ ਦਿਓ ਤੇ ਚੈਨਲ ਨੂੰ ਸਬਸਕ੍ਰਾਈਬ ਸਾਰੇ ਭਰਾ ਜਰੂਰ ਕਰ ਦਿਓ। ਅੱਜ ਠੰਡ ਜੀ ਥੋੜੀ ਜ਼ਿਆਦਾ ਸੀ, ਹਵਾ ਜੀ ਚੱਲਦੀ ਸੀਗੀ। ਪਹਿਲਾਂ ਮੇਰੀ ਝਾਕ ਸੀ ਪਾਣੀ ਜਿਹਾ ਛਿੜਕ ਦਈਏ, ਫੇਰ ਹਵਾ ਜੀ ਕਰਕੇ ਮੈਂ ਹੇਰਾ ਕੈਂਸਲ ਕਰਤੀ। ਮੈਟ ਨਵੇਂ ਲਿਆਂਦੇ ਸੀਗੇ ਕਿਉਂਕਿ ਫਰਸ਼ ਠਰੇ ਰਹਿੰਦੇ ਨੇਗੇ, ਸੁੱਕਦੇ ਤਾਂ ਹੈ ਨਹੀਂਗੇ, ਤਾਂ ਕਰਕੇ ਨਵੇਂ ਮੈਟ ਲਿਆ ਕੇ ਸਿੱਟ ਤੇ। ਇਹਨਾਂ ਦੇ ਲੰਮਾ ਟਾਈਮ ਰਾਤ ਨੂੰ ਤਾਂ ਬੈਠੇ ਹੀ ਰਹਿੰਦੇ ਨੇਗੇ ਪਸ਼ੂ ਆਰਾਮ ਨਾਲ, ਇਹ ਨਿੱਘੇ ਜਿਹੇ ਹੋ ਜਾਂਦੇ ਨੇ ਰਜਾਈ ਲੋਟ, ਤਾਂ ਕਰਕੇ ਇਹਨਾਂ ਦਾ ਵੀ ਫਾਇਦਾ ਹੈਗਾ। ਪਹਿਲਾਂ ਇਹ ਘਸੇ ਜੇ ਪਏ ਸੀਗੇ ਐਵੇਂ ਦੇ ਟੋਟੇ ਜੇ, ਇਹ ਸਾਰੇ ਚੱਕ ਕੇ ਬਾਹਰ ਹੀ ਸਿੱਟ ਤੇ ਸੀਗੇ। ਹੁਣ ਇਹ ਦੋ ਚਾਰ ਇਹ ਵੀ ਸਿੱਟ ਦਿੰਦੇ ਆ ਛੋਟਿਆਂ ਮੁੱਲ ਥੱਲੇ। ਹਟ ਜਾ ਹਰੇਕ, ਹਟਦੀ ਨਹੀਂ, ਹਟ ਜਾ। ਤੇ ਸਾਰੇ ਮੈਟਾਂ ਦਾ ਹੁਣ ਵਧੀਆ ਵਰਤੋਂ ਜੀ ਲਈ ਜਾਂਦੇ ਆਂਗੇ। ਤੇ ਵਧੀਆ ਮੌਸਮ ਹੁਣ 2-4 ਦਿਨਾਂ ਦੀ ਠੰਡ ਵੀ ਪੂਰੀ ਸੋਹਣੀ ਪੈਣ ਲੱਗ ਗਈ। ਤੇ 2-4 ਦਿਨ ਹੋ ਗਏ ਮੈਂ ਘਰੇ ਨਹੀਂ ਸੀਗਾ, ਖੁੱਲੀਆਂ ਜਾਂ ਛੱਡਣ ਦਾ ਟਾਈਮ ਘੱਟ ਲੱਗਿਆ ਸੀਗਾ। ਅੱਜ ਛੱਡੀਆਂ ਸੀਗੀਆਂ ਫਰਸ਼ ਫੁਰਸ਼ ਧੋ ਕੇ, ਤਾਂ ਕਰਕੇ ਚਾਂਬਲੀਆਂ ਫਿਰਦੀਆਂ ਨੇ। ਆ ਜਿਮਨੀ ਇਹ ਵੀ ਛਾਲਾਂ ਮਾਰਦੀ ਆ। ਆਹ ਮੈਂ ਦੂਜੀਆਂ ਦੋਨੇ ਝੋਟੀਆਂ ਤਿੰਨੇ ਵੱਡੀਆਂ ਇਹ ਬੰਨਤੀਆਂ, ਇਹ ਜ਼ਿਆਦੇ ਭੱਜਦੀਆਂ ਸੀਗੀਆਂ ਥੋੜਾ ਜਿਹਾ। ਜਦੋਂ ਇਹ ਜ਼ਿਆਦੇ ਭੱਜਦੀਆਂ ਨੇ, ਮੈਟਾਂ ਤੋਂ ਤਿਲਕ ਜਾਂਦੀਆਂ ਨੇ, ਉਦੋਂ ਡਿੱਗਦੀਆਂ ਨੇ ਫਿਰ, ਤਾਂ ਕਰਕੇ ਮੈਂ ਬੰਨਤੀਆਂ। ਆ ਜਿਮਨੀ ਹੋਈ, ਰੇਖਾ ਹੋਈ ਤੇ ਵੱਡੀ ਗਾਂ ਹੋਈ, ਇਹ ਤਾਂ ਇੱਕ ਥਾਂ ਤੇ ਖੜੀ ਰਹਿੰਦੀਆਂ ਨੇ, ਥੋੜੀ ਮੋਟੀ ਚੌੜ ਕਰਦੀਆਂ ਨੇ ਐਵੇਂ ਜੇ, ਤਾਂ ਕਰਕੇ ਇਹਨਾਂ ਨੂੰ ਮੈਂ ਖੁੱਲੀਆਂ ਜਿਹੀਆਂ ਫਿਰਦੀਆਂ, ਮੈਂ ਕਿਹਾ ਚੱਲ ਜਾਂਦਾ ਹੋਇਆ ਬੰਨੂਗਾ ਇਹਨਾਂ ਨੂੰ। ਤੇ ਬਾਕੀ ਜਿਹੜੇ ਭਰਾ ਫਾਰਮਾਂ ਦੀਆਂ ਵੀਡੀਓ ਸੈਂਡ ਕਰ ਰਹੇ ਨੇ ਬਾਈ, ਮੈਂ ਸਾਰੇ ਫਾਰਮਾਂ ਦੀ ਵੀਡੀਓ ਤਾਂ ਦੇਖੋ ਮੈਂ ਪਾ ਨਹੀਂ ਸਕਦਾ ਹੈਗਾ। ਜਿਹੜੇ ਜਿਹੜੇ ਭਰਾਵਾਂ ਨੇ 6-7 ਵੀਡੀਓ ਆਈਆਂ ਸੀਗੀਆਂ ਮੈਨੂੰ ਕੱਲ, ਤੇ ਮੈਨੂੰ ਦੋ ਫਾਰਮ ਬੜੇ ਸੋਹਣੇ ਲੱਗੇ, ਨਵੇਂ ਵੱਖਰੇ ਜਿਹੇ ਤਰੀਕੇ ਨਾਲ ਫਾਰਮ ਸੈਟਅਪ ਕੀਤੇ ਹੋਏ ਆ ਤੇ ਬਰਾਂਡੇ ਵਗੈਰਾ ਬੜੇ ਸੋਹਣੇ ਨੇ ਉਹਨਾਂ ਦੇ ਬਣੇ ਆ, ਤਰੀਕੇ ਜਿਹੇ ਨਾਲ ਪਾਏ ਹੋਏ ਆ, ਪਸ਼ੂ ਵੀ ਬੜੇ ਸੋਹਣੇ ਹੈਗੇ। ਤੇ ਉਹ ਦੋ ਫਾਰਮਾਂ ਦੀ ਆਪਾਂ ਵੀਡੀਓ ਪਾਵਾਂਗੇ ਜਲਦੀ, ਥੋੜਾ ਜਿਹਾ ਫੈਸਟੀਵਲਾਂ 'ਚ ਉਲਝੇ ਜਿਹੇ ਹੋਏ ਆ, ਲੋਹੜੀਆਂ 'ਚ, ਭੋਗਾਂ 'ਚ, ਤੇ ਇਹ ਤੋਂ ਬਾਅਦ ਵਿਆਹ ਚੱਲ ਪੈਣਗੇ। ਬਸ ਮਾੜਾ ਜਿਹਾ ਜਦੋਂ ਵੀ ਆਪਾਂ ਨੂੰ ਟਾਈਮ ਲੱਗਦਾ, ਵਧੀਆ ਟਾਈਮ ਜਿਹਾ ਕੱਢ ਕੇ ਫ੍ਰੀ ਜਿਹਾ ਹੋ ਕੇ ਤਰੀਕੇ ਜਿਹੇ ਨਾਲ ਆਪਾਂ ਵੀ ਕਿਸੇ ਵਧੀਆ ਢੰਗ ਨਾਲ ਵੀਡੀਓ ਬਣਾ ਕੇ ਤੁਹਾਡੇ ਮੂਹਰੇ ਪੇਸ਼ ਕਰਾਂਗੇ। ਤੁਹਾਨੂੰ ਦੇਖਣ ਦਾ ਵੀ ਸਵਾਦ ਆਵੇ, ਸਿੱਖਣ ਵਾਲੀ ਚੀਜ਼ ਤੁਹਾਥੋਂ ਵੀਡੀਓ ਦੇਖ ਕੇ ਸਿੱਖਣ ਨੂੰ ਵੀ ਮਿਲੇ ਤੁਹਾਨੂੰ। ਤਾਂ ਕਰਕੇ ਟਾਈਮ ਆਪਾਂ ਕਾਹਲੀ ਜਿਹੀ ਨਹੀਂ ਕਰਨੀ ਹੈਗੀ, ਵਧੀਆ ਟਾਈਮ 'ਚ, ਖੁੱਲੇ ਟਾਈਮ 'ਚ ਵਧੀਆ ਤਰੀਕੇ ਨਾਲ ਵੀਡੀਓ ਬਣਾਵਾਂਗੇ। ਵੀਡੀਓ ਵੀ ਬੜੇ ਸ਼ਾਨਦਾਰ ਫਾਰਮਾਂ ਦੀ ਬਣਾਵਾਂਗੇ ਆਪਾਂ। ਬਾਕੀ ਹੋਰ ਵੀਡੀਓ ਸੈਂਡ ਕਰ ਦਿਓ ਜੇ ਤੁਸੀਂ ਨੇ ਵੀ ਕੋਈ ਵੀਡੀਓ ਕਰਵਾਉਣੀ ਹੈ ਫਾਰਮ ਦੀ, ਕਿਸੇ ਸਪੈਸ਼ਲੀ ਸੇਲ ਪਰਚੇਜ ਲਈ ਕਿਸੇ ਵੀ ਤਰ੍ਹਾਂ ਦੀ ਆਪਾਂ ਵੀਡੀਓ ਨਹੀਂ ਪਾਵਾਂਗੇ। ਆਪਾਂ ਜਸਟ ਸਿੱਖਣ ਵਾਲੀਆਂ ਚੀਜ਼ਾਂ ਪਾਵਾਂਗੇ, ਦਿਖਾਉਣ ਵਾਲੀਆਂ ਚੀਜ਼ਾਂ ਪਾਵਾਂਗੇ, ਵੱਖਰੇ ਤਰੀਕੇ ਦੇ ਫਾਰਮ ਪਾਏ ਹੋਏ ਨੇ ਜਿਹੜੇ ਭਰਾਵਾਂ ਦੇ, ਉਹ ਚੀਜ਼ਾਂ ਕਵਰ ਕਰਾਂਗੇ ਆਪਾਂ। ਤੇ ਧੰਨਵਾਦ ਆ ਜਿਹੜੇ ਭਰਾਵਾਂ ਨੇ ਕੱਲ 6-7 ਵੀਡੀਓ ਸੈਂਡ ਕਰੀਆਂ ਫਾਰਮਾਂ ਦੀਆਂ। ਬਾਕੀ ਜਿਹੜੇ ਭਰਾ ਮੈਸੇਜ ਕਰ ਦਿੰਦੇ ਨੇ ਵੀਡੀਓ ਪਵਾਉਣ ਵਾਸਤੇ, ਉਹ ਹੁਣ ਆਪਾਂ ਵੀਡੀਓ ਪਾਇਆ ਕਰਾਂਗੇ ਇੰਸਟਾਗ੍ਰਾਮ ਤੇ ਰੀਲਾਂ, ਫੇਸਬੁੱਕ ਤੇ YouTube ਤੇ ਆਪਾਂ ਪ੍ਰੋਪਰ ਆਪਦਾ ਵਧੀਆ ਫੋਕਸ ਇਹਨਾਂ ਦੋਨਾਂ ਚੀਜ਼ਾਂ ਤੇ ਰੱਖਣਾ ਹੈਗਾ। ਇੰਸਟਾਗ੍ਰਾਮ ਤੇ ਜਿਹੜੇ ਵੀ ਕਿਸੇ ਵੀ ਤਰ੍ਹਾਂ ਦੀ ਵੀਡੀਓ ਪਵਾਉਣੀ ਹੈ ਕਿਸੇ ਵੀ ਭਰਾ ਨੇ, ਉਹ ਮੈਨੂੰ ਮੈਸੇਜ ਜ਼ਰੂਰ ਕਰ ਦਿਓ। ਬਾਕੀ ਧੰਨਵਾਦ ਆ ਤੁਹਾਡੇ ਸਾਰੇ ਭਰਾਵਾਂ ਦਾ।
ਇੱਥੇ ਤੱਕ ਵੀਡੀਓ ਦੇਖਣ ਵਾਸਤੇ। ਟੌਪਿਕ ਕੋਈ ਹੈ ਨਹੀਂ ਸੀਗੇ, ਜਸਟ ਮੇਰੇ ਦਿਮਾਗ 'ਚ ਆਈ ਗੱਲ, ਮੈਂ ਕਿਹਾ ਵੀਡੀਓ ਪਾਈਏ, ਭਰਾਵਾਂ ਨਾਲ ਦੋ ਚਾਰ ਗੱਲਾਂ ਬਾਤਾਂ ਸਾਂਝੀਆਂ ਕਰੀਏ। ਤੇ ਲਾਈਕ ਕਰ ਦਿਆ ਕਰੋ, ਕਮੈਂਟ ਕਰ ਦਿਆ ਕਰੋ ਤੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਦਿਓ। ਬਾਕੀ ਸ਼ਾਰਟ ਰੀਲਾਂ ਉਹ ਡੇਲੀ ਗੋਲੀ ਲੋਟ ਸ਼ਾਮ ਸਵੇਰੇ ਇੱਕ ਇੱਕ ਆਈ ਜਾਂਦੀ ਆ, ਉਹਨਾਂ ਨੂੰ ਤੁਸੀਂ ਬੜਾ ਸੋਹਣਾ ਪਿਆਰ ਕਰਦੇ ਹੋ, ਲਾਈਕ ਕਰਦੇ ਹੋ, ਹਰੇਕ ਚੀਜ਼ ਦੇ ਕਮੈਂਟ ਕਰਦੇ ਹੋ, ਜਿਹੜੀ ਵੀ ਚੀਜ਼ ਮੈਨੂੰ ਦੱਸਣੀ ਹੁੰਦੀ ਆ ਉਹ ਤੁਸੀਂ ਰਾਏ ਸਲਾਹ ਜ਼ਰੂਰ ਦਿੰਦੇ ਹੋ। ਉਹਦੇ ਚੀਜ਼ ਵਾਸਤੇ ਸਪੈਸ਼ਲ ਧੰਨਵਾਦ ਤੁਹਾਡੇ ਸਾਰੇ ਭਰਾਵਾਂ ਦਾ।